ਤਾਰਦੀ ਹੋ ਗਈ ਮੋਟਰ ਛੱਡੋਗੀ ਕਿ ਮਤਲਬ ਕੀ ਬੱਦੀ ਦਾ ਕਰੰਟ ਆ ਕਰੰਟ ਦਾ ਕਿੱਥੇ ਖੇਤਰ ਖੇਤਾਂ ਦੇ ਵਿੱਚ ਹਾਂਜੀ ਖੇਤਾਂ ਦੇ ਵਿੱਚ ਕੀ ਕਰ ਰਹੇ ਸੀ ਕੋਹ ਵੀਰ ਜੀ ਕਰਦੇ ਆ ਕੰਮ ਕਰਦੇ ਆ ਕੀ ਨਾ ਹੀ ਵੀਰ ਜੀ ਦਾ ਜਗਵੀਰ ਸਿੰਘ ਤੇ ਕਿੰਨੇ ਬੱਚੇ ਤੁਹਾਡੇ ਜੀ ਮੇਰੇ ਦੋ ਬੇਟੇ ਆ ਜੀ ਇਹਦੀ ਸ਼ਾਦੀ ਹੋਈ ਪਿੱਛੇ ਜੀ ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਈ ਚਾਰ ਕੁ ਮਹੀਨੇ ਪੰਜ ਹੋ ਗਏ ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ ਹਾਂਜੀ ਲੱਗੀ ਹੋਈ ਆ ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਆ ਜਿਹੜੀ ਇਹਨਾਂ ਨੇ ਇੱਕ ਕਾਰਵਾਈ ਕੀਤੀ ਕੋਈ ਠੀਕ ਕਾਰਵਾਈ ਕਰਨੀ ਘਰ ਪਰਵਾਦ ਹੋ ਗਿਆ ਕਾਰਵਾਈ ਕਾਦੀ ਕਰਨੀ ਹੈ ਇਹ ਕਾਰਵਾਈ ਕਰਨੀ ਸਾਨੂੰ ਦੱਸੋ ਜਦ ਦੀ ਨਹੀਂ ਕੋਈ ਕਾਰਵਾਈ ਕੀ ਕਰੀਏ ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ ਹਾਂਜੀ ਤੇ ਸਿਰ ਤੇ ਤੇ ਉਹਦੇ ਲਈ ਇਹ ਆਪਣੇ ਮੋਟਰ ਚਲਾਉਣ ਗਏ ਹਾਂਜੀ ਛੱਡਿਆ ਸੀ ਪਾਣੀ ਝੋਨਾ ਲਾਉਣ ਲਈ ਝੋਨਾ ਲਾਉਣ ਲਈ ਪਾਣੀ ਮੈਂ ਲਾਗੇ ਸਮੇਂ ਪਰ ਅਕ ਕਿਲਾ ਡੂੜ ਕਿਲਾ ਦੂਰ ਹਾਂ ਜੀ ਰਾਜਗੀ ਤੇ ਆ ਰਹੇ ਔਰ ਕੀ ਸਰਕਾਰ ਤੋਂ ਮੰਗ ਕਰਦੇ ਭਾਈ ਜੀ ਸਰਕਾਰ ਦਾ ਆਪਾਂ ਕੀ ਮੰਗ ਕਰਨੀ ਆ ਸਾਡੇ ਕਰਨ ਸੋਂਗੇ ਠੀਕ ਆ ਮੰਗ ਕੀ ਕਰਨੀ ਆ ਪ੍ਰਧਾਨ ਨੂੰ ਪੁੱਛ ਲਵਾਂ ਮੈਂ ਕੀ ਮੰਗ ਕਰਨਾ ਮੰਗਿਆ ਦੇਖੋ ਜੀ ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਦਿਮਾਗ ਦੇ ਵਿੱਚ ਚੱਲ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾਪਰੀ ਆ ਇਹ ਸਾਰੇ ਬੱਚੇ ਜਨ ਸਨ ਜਿਹੜੇ ਇਹ 25 ਸਾਲ ਤੋਂ ਤਕਰੀਬਨ ਚਾਰ ਬੱਚੇ ਜਿਹੜੇ ਸਨ 18 19 23 24 25 ਸਾਲ ਦੇ ਚਾਰ ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਇਹਦਾ ਹਾਦਸਾ ਦਾ ਸਕਾਰ ਹੋਇਆ ਦਿਨ ਜਿਹੜੇ ਬੱਚੇ ਸੀ ਉਹ ਇਤਨਾ ਬਿਜਲੀ ਦੇ ਕਰੰਟ ਨਾਲ ਲੱਗੇ ਇੱਕ ਦਾ ਐਕਸੀਡੈਂਟ ਹੋਇਆ ਥੋੜੇ ਦੋਨੋਂ ਆ ਤੇ ਬੜਾ ਝੰਡੂੜ ਕੇ ਰੱਖਿਆ ਇਹਨਾਂ ਨੇ ਇਹਨਾਂ ਮੁੱਠਾਂ ਨੇ ਜਿਹੜਾ ਮਨ ਤੇ ਡੂੰਗਾ ਸਰ ਪਾਇਆ ਤੇ ਅੱਜ ਜਿਹੜੀ ਇਹ ਜੱਜ ਵੀਰ ਸਿੰਘ ਦੀ ਜਿਹੜੀ ਮੌਤ ਹੋਈ ਆ ਕਰੰਟ ਲੱਗਣ ਦੇ ਕਾਰਨ ਜੀ ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਹੈ ਸੋਗ ਤਾਂ ਜੀ ਇਹ ਬੋੜ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ ਉੱਗਾ ਆਗੂ ਆ ਪਿੰਡ ਦਾ ਮੋਢਬਰ ਹੈ ਜੀ ਤੇ ਵਰਤੂੰਪਾ ਜੀ ਹਲਾ ਦੂਰ ਤੱਕ ਤੇ ਫਿਰ ਜਿੱਥੋਂ ਤਿੱਕਰ ਵੀ ਲਿੰਕ ਹੁੰਦੇ ਆ ਸਾਰੇ ਬੰਦਿਆਂ ਨੂੰ ਦੁੱਖ ਤਾਂ ਫਰ ਹੁੰਦਾ ਹੀ ਆ ਤੇ ਨਾਲੇ ਦੂਸਰਾ ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋ ਮੌਤ ਹੁੰਦੀ ਆ ਤੇ ਭਾਵੇਂ ਪੱਥਰ ਦੇ ਨਹੀਂ ਇਨਸਾਨ ਹੋਵੇ ਉਹਦੇ ਮਨ ਤੇ ਵੀ ਜਿਹੜੀ ਉਹ ਗਹਿੜੀ ਗਹਿੜੀ 7 ਵਜੇ ਸੀ ਮੈਂ ਪ੍ਰਧਾਨ ਜੀ ਇੱਕ ਗੱਲ ਤੁਹਾਡਾ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਸੀਜ਼ਨ ਚੱਲ ਰਿਹਾ ਝੋਨੇ ਦਾ ਹੁਣ ਲਗਾਤਾਰ ਬੱਤੀਆਂ ਜਿਵੇਂ ਮੋਟਰਾਂ ਚਲਾਉਣੀਆਂ ਤੇ ਕੱਦੂ ਮਾਰਨੇ ਤੇ ਉਹਦੇ ਵਾਸਤੇ ਤੁਸੀਂ ਆਪਣੇ ਜਿਹੜੇ ਜਾਂ ਮੋਟਰਾਂ ਚਲਾਉਣ ਵਾਲੇ ਵੀਰ ਆ ਜਾਂ ਕੱਦੂ ਮਾਰਨ ਵਾਲੇ ਆ ਜਾਂ ਖੇਤੀ ਦਾ ਕੰਮ ਕਰਨ ਵਾਲੇ ਉਹਨਾਂ ਦੇ ਲਈ ਕੀ ਮੈਸੇਜ ਤੁਹਾਡਾ ਮਸ ਜੀ ਤਾਂ ਵੀ ਵੇਖੋ ਜੀ ਪਿਛਲੇ ਸਮੇਂ ਚ ਚਲੋ ਸਾਡਾ ਪਿੰਡ ਇੱਕ ਯੂਨਾਈਟ ਹੋ ਕੇ ਇਕੱਠੇ ਹੋ ਕੇ ਬੜੇ ਵੱਡੇ ਵੱਡੇ ਕੰਮ ਕਰਦਾ ਔਰ ਇਹਨਾਂ ਤਕਰੀਬਨ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਪਿੰਡ ਦੀਆਂ ਲੈਣਾ ਸੀ ਜਾਂ ਤਾਰਾਂ ਸੀ ਉਹਨਾਂ ਨੂੰ ਨਵੇਂ ਆਪਾਇਆ ਦਰਸਤ ਕੀਤਾ ਬਹੁਤ ਸਾਰਾ ਕੰਮ ਜਿਹੜਾ ਲੋਕਾਂ ਨੇ ਇਕੱਠੇ ਹੋ ਕੇ ਕੀਤਾ ਸਰਕਾਰ ਦੀ ਮਦਦ ਵੀ ਲਈ ਪਰ ਬੜਾ ਲੋਕਾਂ ਨੇ ਆਪਣੇ ਪੱਧਰ ਤੇ ਜਿਹੜਾ ਹੈ ਉਹ ਵੱਡੇ ਪੱਧਰ ਤੇ ਕੰਮ ਕੀਤਾ ਵੱਡੀ ਗੱਲ ਇਹ ਹੈ ਨਾ ਜੀ ਤਾਂ ਸਾਡਾ ਕੁਫਾਲ ਟੇਡਾ ਕੋ ਹੈ ਨਹੀਂਗਾ ਵੈਸੇ ਕੁਦਰਤੀ ਜਦੋਂ ਕੋਈ ਘਟਨਾ ਜਦੋਂ ਕੋ ਕਰਮੋਂ ਬੰਦੇ ਦੇ ਮਾਰੇ ਹੋਣ ਜਦੋਂ ਮੈਂ ਕਹਿਣਾ ਚਾਹੁੰਦਾ ਸੀ ਕਿ ਤੁਹਾਡਾ ਜਿਹੜਾ ਮੈਸੇਜ ਸचेत ਲਈ ਕਿ ਆਪਾਂ ਨੂੰ ਸचेत ਹੋ ਕੇ ਕੰਮ ਕਰਨ ਦੀ ਲੋੜ ਹੈ ਸचेत ਤਾਂ ਫਿਰ ਇਹੋ ਹੀ ਆ ਵੀ ਕੋਈ ਵੀ ਘਟਨਾ ਜਦੋਂ ਵਾਪਰਦੀ ਆ ਕਿਤੇ ਨਾ ਕਿਤੇ ਕੋ ਇਹੋ ਜਿਹਾ ਕਾਰਨ ਬਣ ਜਾਂਦਾ ਕਿਉਂਕਿ ਹਰ ਮਸ਼ੀਨਰੀ ਆ ਜਾਂ ਮੋਟਰ ਆ ਜਾਂ ਸਟਾਰਟਰ ਆ ਕੁਝ ਹੀ ਚੱਲਦੀ ਆ ਤੇ ਉਹਦੇ ਵਿੱਚ ਕੁਦਰਤੀ ਨੁਕਸਪਾਨਾ ਜਿਹੜਾ ਹੈ ਉਹ ਕਿਸੇ ਦੇ ਵਸ ਦੀ ਗੱਲ ਨਹੀਂ ਹੁੰਦੀ ਪਰ ਹਰ ਵਕਤ ਇਹ ਤਿਆਰੀ ਹੁੰਦੇ ਨੂੰ ਰਹਿਣਾ ਚਾਹੀਦਾ ਜਦੋਂ ਕੋ ਕੋਮਟਰ ਨੂੰ ਹੱਥ ਲਾਉਂਦਾ ਜਾਂ ਸਟਰਟਰ ਨੂੰ ਥੋੜਾ ਜਿਹਾ ਬਚਾ ਹੀ ਜਿੰਨਾ ਵੀ ਰੱਖਾਂਗੇ ਉਨਾ ਹੀ ਇਤਿਆਤ ਵਜੋਂ ਜਿੰਨਾ ਪੱਤਿਆਂ ਰੱਖਾਂਗੇ ਉਨਾ ਹੀ ਆ ਪਕੜਨਾ ਤੋਂ ਬਚਣ ਬਾਕੀ ਜਦੋਂ ਕੋ ਕੋ ਦਿਨ ਮਾੜੇ ਹੁੰਦੇ ਨੇ ਫਿਰ ਕਿਸੇ ਦੇ ਵਸ ਦੀ ਗੱਲ ਨਹੀਂ ਚੱਲਦੀ ਠੀਕ ਹੈ